कोई राम कहे, कोई श्याम कहे, मतलब तो उसकी अदा से है। कोई राम कहे, कोई श्याम कहे, मतलब तो उसकी अदा से है। ਯਾਦ ਕਰਨ ਵਾਲੀ ਮਤਲਬ ਹੈ, ਹੋਰ ਕੋਈ ਨਹੀਂ। कोई वेद पढ़े, कोई कुरान पढ़े, मतलब तो उसकी चाह से है। ਕੋਈ ਵੇਦ ਪੜ੍ਹ ਲੇ, ਕੋਈ ਪੁਰਾਣ ਪੜ੍ਹ ਲੇ, ਉਹ ਪੜ੍ਹਦਾ ਕਿਹੜੀ ਚਾਹ ਨਾਲ ਹੈ? ਕੋਈ ਗੁਰਬਾਣੀ ਪੜ੍ਹਦਾ, ਪੜ੍ਹਦਾ ਕਿਹਦੇ ਕਰਕੇ ਹੈ? ਚਾਹ ਦੀ ਮਤਲਬ। ਮਹਾਰਾਜ ਕਹਿੰਦੇ, ਗੁਰਮੁਖ ਸਿੰਘ, ਡਰਿਆ ਨਾ ਕਰ ਸੱਜਣਾ, ਗੁਰੂ ਤੇ ਅੰਗ ਸੰਗ ਵਸਦਾ। ਡਰਿਆ ਨਾ ਕਰ ਸੱਜਣਾ, ਗੁਰੂ ਤੇ ਅੰਗ ਸੰਗ ਵਸਦਾ।
ਡਰਿਆ ਨਾ ਕਰ ਸੱਜਣਾ, ਗੁਰੂ ਤੇਰੇ ਅੰਗ ਸੰਗ ਵਸਦਾ। ਡਰਿਆ ਨਾ ਕਰ ਸੱਜਣਾ, ਗੁਰੂ ਤੇਰੇ ਅੰਗ ਵਸਦਾ। ਡਰਿਆ ਨਾ ਕਰ ਸੱਜਣਾ, ਗੁਰੂ ਤੇਰੇ ਅੰਗ ਸੰਗ ਵਸਦਾ। ਡਰਿਆ ਨਾ ਕਰ ਸੱਜਣਾ, ਗੁਰੂ ਤੇਰੇ ਅੰਗ ਸੰਗ ਵਸਦਾ।
ਗੁਰੂ ਤੇਰੇ ਅੰਗ ਸੰਗ ਵਸਦਾ, ਗੁਰੂ ਤੇਰੇ ਅੰਗ ਸੰਗ ਵਸਦਾ।
ਅੰਗ ਸੰਗ ਵਸਦਾ, ਗੁਰੂ ਤੇਰੇ ਅੰਗ ਸੰਗ ਵਸਦਾ। ਓ ਗੁਰੂ ਤੇਰੇ ਅੰਗ ਸੰਗ ਵਸਦਾ, ਗੁਰੂ ਤੇਰੇ ਅੰਗ ਸੰਗ ਵਸਦਾ।
ਵਾਹ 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 ਵਾਹ।
ਗੁਰੂ ਤੇਰੇ ਅੰਗ ਸੰਗ ਵਸਦਾ, ਗੁਰੂ ਤੇਰੇ ਅੰਗ ਸੰਗ ਵਸਦਾ।